ਨਾ ਕੀਤੀ, ਇਹਦੇ ਸਿੱਟੇ ਆਉਣ ਵਾਲੇ ਸਮੇਂ 'ਚ ਖਤਰਨਾਕ ਨਿਕਲਣਗੇ। ਜੇ ਇਕੱਠੇ ਹੋ ਕੇ ਲੋਕਾਂ ਨੇ ਤਹੱਈਆ ਕੀਤਾ, ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਵੱਡੇ ਪੁਲਿਸ ਅਧਿਕਾਰੀਆਂ ਨੂੰ ਦੱਸਣ ਦੀ ਹਿੰਮਤ ਕੀਤੀ ਹੈ, ਵਧਾਈ ਦਿੰਦੇ ਹਾਂ ਇੱਥੇ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਵਾਲਿਆਂ ਨੂੰ। ਬਣਦਾ ਸਮੇਂ ਤੇ ਜਗਾਉਣਾ, ਅੱਖਾਂ ਤੇ ਪੱਟੀ ਬੰਨ੍ਹ ਕੇ ਦੇਸ਼ ਚਲਾਏ ਨਹੀਂ ਜਾ ਸਕਦੇ। ਇੱਥੇ ਪੰਜਾਬ ਨੇ ਬਹੁਤ ਵੱਡਾ ਸੰਤਾਪ ਭੋਗਿਆ ਉੱਨੀ ਸੌ ਚੁਰਾਸੀ ਦੇ ਅੰਦਰ। ਉਦੋਂ ਪੁਲਿਸ ਦੀਆਂ ਵਾਂਗਡੋਰਾਂ ਖੁੱਲੀਆਂ ਛੱਡੀਆਂ ਹੋਈਆਂ ਸੀਗੀਆਂ। ਅੱਜ ਫੇਰ ਕਾਨੂੰਨ ਬਣਾ ਕੇ ਪੁਲਿਸ ਦੇ ਜਿਹੜੇ ਹੱਥ ਆ ਉਹ ਲੰਬੇ ਕਰ ਦਿੱਤੇ ਆ। ਉਹ ਕੱਲੇ ਵਾਰਡ ਕਰਨਲ ਦੇ ਗਲਾਵੇਂ ਤੱਕ ਨਹੀਂ ਪਹੁੰਚਣਗੇ, ਉਹ ਪੰਜਾਬ ਦੇ ਹਰ ਉਹ ਘਰ ਤੱਕ ਪਹੁੰਚਣਗੇ ਜਿਹੜੇ ਘਰ ਚੋਂ ਪੰਜਾਬ ਦੀ ਆਵਾਜ਼ ਉੱਠਦੀ ਹੈ ਵੀ ਪੰਜਾਬ 'ਚ ਠੀਕ ਨਹੀਂ ਹੋ ਰਿਹਾ। ਇੱਥੇ ਛੋਟਾਂ ਦੇ ਕੇ ਇਹ ਪੰਜਾਬ ਨੂੰ ਇੱਥੇ ਦੇ ਅਯੋਗ ਅਦਾਰੇ ਕੰਪਨੀਆਂ ਨੂੰ ਦੇਸ਼ ਪੰਜਾਬ ਆ ਜਿਹੜਾ ਉਹ ਲੁਟਾਉਣਾ ਸ਼ੁਰੂ ਕਰਨਾ ਇਹਨਾਂ ਨੇ। ਅੱਜ ਇੱਥੇ ਦਾ ਨੌਜਵਾਨ ਚਿੰਤਾ ਦੇ ਵਿੱਚ ਹੈ। ਇੱਥੇ ਦਾ ਨੌਜਵਾਨ ਰੁਜ਼ਗਾਰ ਭਾਲਣ ਦੀ ਤਲਾਸ਼ ਦੇ ਅੰਦਰ ਜੰਗਲਾਂ ਨੂੰ ਚੀਰ ਕੇ, ਸਮੁੰਦਰਾਂ ਨੂੰ ਪਾਰ ਕਰਕੇ ਬਾਹਰਲੇ ਦੇਸ਼ਾਂ 'ਚ ਕਿਉਂ ਜਾ ਰਹੇ ਆ, ਚਿੰਤਾ ਦਾ ਵਿਸ਼ਾ ਹੈ। ਇੱਥੇ ਬੇਚੈਨੀ ਹੈ, ਇੱਥੇ ਕੰਮ ਨਹੀਂ ਹੈ, ਇੱਥੇ ਕੁਛ ਰਾਜ ਕਰਦੇ ਲੋਕ ਪੰਜਾਬ ਨੂੰ ਲੁੱਟ ਰਹੇ ਹੈ। ਜੇ ਕਿਸਾਨ ਆਪਦੀਆਂ ਮੰਗਾਂ ਵਾਸਤੇ ਸੜਕਾਂ ਤੇ ਬਹਿੰਦੇ ਹੈ, ਇੱਥੇ ਦਾ ਮੁੱਖ ਮੰਤਰੀ, ਇੱਥੇ ਦੀਆਂ ਰਾਜ ਕਰਦੀਆਂ ਸਰਕਾਰਾਂ ਇਹਨੂੰ ਵਰਸਸ ਪੰਜਾਬ ਵਪਾਰੀ ਬਣਾ ਕੇ ਦੇਸ਼ ਵਿੱਚ ਬਦਨਾਮ ਕਰਨਾ ਚਾਹੁੰਦੀਆਂ। ਪਿਛਲੇ ਦਿਨੀ ਕਿਸਾਨਾਂ ਨੂੰ ਉਠਾਲਿਆ ਗਿਆ ਸੜਕ ਦੇ ਉੱਤੋਂ। ਇਹ ਮੰਦਭਾਗੀ ਘਟਨਾ ਹੈ। ਇਹਦੀ ਨਿੰਦਿਆ ਕਰਦੇ ਆਉਣ ਵਾਲੇ ਸਮੇਂ 'ਚ ਇਹਦਾ ਜਵਾਬ ਦਿੱਤਾ ਜਾਊਗਾ ਇੱਥੇ ਦੀ ਸਰਕਾਰ ਨੂੰ। ਵਿਸ਼ਾ ਇਹ ਹੈ, ਕਿਸਾਨ ਮੰਗ ਕੀ ਰਿਹਾ ਹੈ, ਮੰਗਾਂ ਕੀ ਹੈ, ਸੜਕਾਂ ਤੇ ਲੋਕ ਕਿਉਂ ਬੈਠੇ ਹੈ? ਅੱਜ ਫਿਰ ਇਹ ਸੜਕ ਤੇ ਕਿਉਂ ਲੋਕ ਬੈਠੇ ਆ ਬਈ? ਇਹ ਲੋਕ ਤਾਂ ਨੌਕਰੀ ਕਰਕੇ ਪੈਨਸ਼ਨਾਂ ਲੈਣ ਵਾਲੇ ਲੋਕ ਹੈ, ਜਿਹੜੇ ਕੁਝ ਵੱਡੇ ਰੈਂਕਾਂ ਤੇ ਨੌਕਰੀ ਕਰਕੇ ਦੇਸ਼ ਦੀ ਰਾਖੀ ਕਰਕੇ ਆਏ ਆ, ਉਹ ਇਸ ਧਰਨੇ ਵਿੱਚ ਸ਼ਾਮਲ ਹੈ। ਕਿਉਂ ਤੇਰੇ ਉੱਤੇ ਸਵਾਲ ਹੈ ਮੁੱਖ ਮੰਤਰੀ ਸਾਹਿਬ, ਅੱਜ ਕਿਉਂ ਬੈਠੇ ਆ? ਕਿਉਂ ਤਾਂ ਪੁਲਿਸ ਦੀਆਂ ਬਾਂਗਡੋਰਾਂ ਖੁੱਲੀਆਂ ਕਰ ਦਿੱਤੀਆਂ।
ਇਸ ਬਾਂਗਡੋਰਾਂ ਨੇ ਹਾਲਾਤ ਪੰਜਾਬ ਦੇ ਕੁਛ ਹੋਰ ਬਣਾਉਣੇ ਆ। ਅੱਜ ਪੰਜਾਬ ਦੇ ਲੋਕ ਇਨਸਾਫ ਵਾਸਤੇ ਬਾਹਰ ਆਏ ਆ। ਇੱਕ ਕਰਨਲ ਦੀ ਗੱਲ ਨਹੀਂ ਹੈ, ਇਹ ਹਰ ਉਹ ਪੰਜਾਬ ਦੀ ਗੱਲ ਹੈ ਜਿਹੜੇ ਪੰਜਾਬ ਵਿੱਚ ਅਮਨ ਚਾਹੁੰਦੇ ਆ ਲੋਕ, ਪੰਜਾਬ ਵਿੱਚੋਂ ਪੰਜਾਬ ਚਾਹੁੰਦੇ ਆ, ਜਿਹੜੇ ਪੰਜਾਬ ਵਿੱਚ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ। ਬੋਲਣਾ ਪੈਣਾ, ਬੋਲੇ ਬਿਨਾਂ ਲੋਕ ਕਦੇ ਨਹੀਂ ਮੁੜੇ। ਜੇ ਇੱਥੇ ਬੋਲਦੇ ਨਾ, ਗੁਰੂ ਦਸਵੇਂ ਪਾਤਸ਼ਾਹ ਨੂੰ ਕਿਰਪਾਨ ਨਾ ਚੱਕਣੀ ਪੈਂਦੀ। ਜੇ ਬੋਲਦੇ ਨਾ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਸੀਸ ਨਾ ਦੇਣਾ ਪੈਂਦਾ। ਉਹ ਲੋਕ ਜਦੋਂ ਬੋਲੇ, ਜਦੋਂ ਇੱਥੇ ਰਾਜੇ ਨੇ ਜ਼ੁਲਮ ਕਰਨਾ ਸ਼ੁਰੂ ਕੀਤਾ, ਅੱਜ ਪੰਜਾਬ ਦਾ ਰਾਜਾ ਹਲਕ ਚੁੱਕਿਆ ਹਲਕ, ਇਹ ਹਰੇਕ ਨੂੰ ਵੱਢਣ ਦੀ ਕੋਸ਼ਿਸ਼ ਕਰੂਗਾ। ਆਉਣ ਵਾਲੇ ਸਮੇਂ 'ਚ ਜੇ ਅਸੀਂ ਪੰਜਾਬ ਦੇ ਲੋਕਾਂ ਨੇ ਗੌਰ ਨਾ ਕੀਤੀ, ਇਹਦੇ ਉੱਤੇ ਅਮਲ ਨਾ ਕੀਤਾ, ਵਿਚਾਰ ਨਾ ਕੀਤੀ, ਚਿੰਤਾ ਨਾ ਕੀਤੀ, ਅੱਜ ਸਾਡੇ ਕੋਲ ਰਹਿ ਕੀ ਗਿਆ? ਉਹ ਪੰਜਾਬ ਦੇ ਨੌਜਵਾਨ ਜਿਹੜਾ ਨੇ ਪੰਜਾਬ ਦੀ ਬਾਂਗਡੋਰ ਸਾਂਭਣੀ ਸੀ, ਉਹ ਸਟਾਰਟਰਾਂ ਤੋਂ ਗਿੱਠ ਗਿੱਠ ਦੀਆਂ ਚਾਰ ਚਾਰ ਫੁੱਟ ਦੀਆਂ ਤਾਰਾਂ ਵੱਢਣ ਲਾ ਦਿੱਤੇ। ਤਾਰਾਂ ਕਿਹਨੇ ਲਾਇਆ? ਇੱਥੇ ਰਾਜ ਕਰਦੇ ਲੋਕਾਂ ਨੇ। ਉਹ ਪੰਜਾਬ ਦੇ ਲੋਕ ਜਿਹੜੇ ਯੂਨੀਵਰਸਿਟੀਆਂ 'ਚ ਪੜ੍ਹ ਕੇ ਇੱਥੇ ਦੇ ਵੱਡੇ ਅਫਸਰ ਬਣਨਾ ਸੀ ਜਿਨ੍ਹਾਂ ਨੇ, ਉਹ ਅੱਜ ਨਸ਼ਿਆਂ 'ਚ ਗਲਤਾਨ ਹੋ ਕੇ ਮੋਟਰਸਾਈਕਲ ਜਾਂਦੇ ਤੇ ਲੋਕਾਂ ਨੂੰ ਲੁੱਟਦੇ ਆ। ਇਹ ਪੰਜਾਬ ਦੇ ਹਾਲਾਤ ਕਿਉਂ ਬਣ ਗਏ ਤੇ ਕਿਉਂ ਬਣੇ ਤੇ ਕਿਹਨੇ ਬਣਾਇਆ? ਇਹਦੇ ਪਿੱਛੇ ਜਾ ਕੇ ਝਾਕਣਾ ਪਊਗਾ। ਪਰਦੇ ਪਿੱਛੇ ਕੌਣ ਹੈ, ਕੌਣ ਦੇਖ ਰਿਹਾ? ਇਹ ਸਾਰਾ ਕੁਝ ਹੁੰਦਾ ਪੰਜਾਬ ਦੇ ਅੰਦਰ। ਬਹੁਤ ਚਿਰਾਂ ਦੀਆਂ ਏਜੰਸੀਆਂ ਵੇਟ ਕਰ ਰਹੀਆਂ ਨੇ ਪੰਜਾਬ ਦੇ ਵਿੱਚ ਖੇਡ ਵਰਤਾਉਣ ਵਾਸਤੇ। ਅੱਜ ਚਾਹੇ ਨਸ਼ਿਆਂ ਦੇ ਸੰਬੰਧ ਚ ਘਰ ਢਾਏ ਜਾਂ ਢਾਏ ਜਾ ਰਿਹਾ ਹੈ, ਇਹ ਦੀਵੇ ਨੂੰ ਫੂਕ ਮਾਰ ਕੇ ਜੰਗਲ ਨੂੰ ਅੱਗ ਬੁਝਾਉਣ ਦੇ ਬਰਾਬਰ ਹੈ। ਇਹ ਕਾਰਸਤਾਨੀ ਹੈ ਪੰਜਾਬ ਸਰਕਾਰ ਦੀ ਵੀ ਲੋਕਾਂ ਲੋਕਾਂ ਨੂੰ ਚੁੱਪ ਕਰਾਇਆ ਜਾ ਸਕਦਾ, ਕੁਛ ਘਰ ਢਾ ਦਿਓ, ਕੁਛ ਬੰਦੇ ਫੜ ਕੇ ਅੰਦਰ ਕਰ ਦਿਓ। ਸੌਦਾਗਰ ਬਾਹਰ ਹੈ। ਜਿਹੜੇ ਸੌਦਾਗਰ ਹੈ ਉਹ ਸ਼ਰੇਆਮ ਮੁੱਛਾਂ ਤੇ ਹੱਥ ਫੇਰ ਕੇ ਇੰਟਰਵਿਊ ਦਿੰਦੇ ਆ ਵੀ ਸਾਡਾ ਕੀ ਕਰ ਲੋਗੇ। ਦੇਖੋ ਪੱਤਰਕਾਰੋ, ਮੇਰੇ ਐਨਕਾਂ ਕਿਵੇਂ ਲੱਗਦੀਆਂ, ਮੁੱਖ ਮੰਤਰੀ ਦੀਆਂ ਐਨਕਾਂ ਲਹਾ ਕੇ ਦੇਖੋ। ਤੇਰੀਆਂ ਐਨਕਾਂ ਦੇ ਪਿੱਛੇ ਵੀ ਪੰਜਾਬ ਨੂੰ ਖਤਰਨਾਕ ਨਿਗਾਹ ਨਾਲ ਦੇਖਣ ਵਾਲੀ ਨਜ਼ਰ ਹੈ। ਮੁੱਖ ਮੰਤਰੀ ਦੀ ਐਨਕਾਂ ਪਿੱਛੇ ਵੀ ਪੰਜਾਬ ਨੂੰ ਖਤਰਨਾਕ ਨਿਗਾਹ ਦੇਖਣ ਵਾਲੀ ਹੈ, ਪਰਖੇ ਕਰਨ ਵਾਲੀ ਹੈ ਪੰਜਾਬ ਦੇ ਲੋਕੋ। ਜੇ ਐਸੇ ਲੋਟ ਪੰਜਾਬ ਲੁੱਟਦਾ ਰਿਹਾ, ਪੰਜਾਬ ਦੇ ਨੌਜਵਾਨ ਮਰਦੇ ਰਹੇ, ਪੰਜਾਬ ਦੇ ਨੌਜਵਾਨ ਤਾਰਾਂ ਵੱਢਦੇ ਰਹੇ, ਪੰਜਾਬ ਦਾ ਬਣੂਗਾ ਕੀ? ਅੱਜ ਪੰਜਾਬ ਕੋਲ ਕੋਈ ਆਈਏਐਸ, ਕੋਈ ਆਈਪੀਐਸ ਅਧਿਕਾਰੀ ਨਹੀਂ ਹੈ। ਕਿਉਂ? ਇਸ ਲੋਕਾਂ ਦੇ ਪੜ੍ਹਾਈ ਦੇ ਰਸਤੇ ਬੰਦ ਕਰ ਦਿੱਤੇ। ਇੱਥੇ ਰਾਜਿਆਂ ਦੇ ਸਕੂਲ ਆ, ਰਾਜਿਆਂ ਦੇ ਰਾਜਿਆਂ ਦੇ ਸਕੂਲ ਵਜ਼ੀਰਾਂ ਦੇ ਬੱਚੇ ਪੜ੍ਹ ਸਕਦੇ ਆ, ਸਾਡੇ ਕਿਰਤੀ ਲੋਕਾਂ ਦੇ ਨਹੀਂ। ਇਹ ਰਾਹ ਬੰਦ ਇੱਥੇ ਦੀਆਂ ਸਰਕਾਰਾਂ ਨੇ ਕੀਤਾ। ਬਹੁਤ ਵੱਡੀ ਲਹਿਰ ਹੈ ਪੰਜਾਬ ਲਈ, ਜਿਹੜੀ ਚਿੰਤਾ ਦਾ ਵਿਸ਼ਾ ਹੈ। ਅੱਜ ਵਾਰ ਦੀ ਗੱਲ ਨੂੰ ਲੈ ਕੇ ਪੰਜਾਬ ਦੇ ਲੋਕ ਬਾਹਰ ਉਤਰੇ ਹੈ। ਕੁਛ ਨਾ ਕਿਸੇ ਹੱਦ ਤੱਕ ਇਹ ਪੁਲਿਸ ਵਾਲਿਆਂ ਦੇ ਹੱਥ 'ਚ ਨੱਕ 'ਚ ਨੱਥ ਪਾਈ ਜਾਊਗੀ। ਕਿਉਂ? ਹੋਰ ਅਫਸਰਾਂ ਨੂੰ ਲੱਗੂਗਾ ਜੇ ਐ ਕਰਾਂਗੇ ਤਾਂ ਪੰਜਾਬ ਦੇ ਲੋਕ ਕਦੇ ਬਰਦਾਸ਼ਤ ਨਹੀਂ ਕਰਨਗੇ, ਬਾਹਰ ਨਿਕਲਣਗੇ। ਇਹ ਲੋਕਾਂ ਨੇ ਕਦੇ ਬਰਦਾਸ਼ਤ ਨਹੀਂ ਕੀਤਾ। ਇਹਨਾਂ ਨੇ ਬੰਦ ਬੰਦ ਕਟਾਉਣਾ ਪਸੰਦ ਕੀਤਾ, ਖੋਪਰੀ ਲਹਾਉਣੀ ਪਸੰਦ ਕੀਤੀ ਹੈ, ਇਹਨਾਂ ਨੇ ਆਪਣੇ ਪਰਿਵਾਰ ਮਾਰਨੇ ਪਸੰਦ ਕੀਤੇ ਹੈ, ਪਰ ਹਾਕਮਾਂ ਅੱਗੇ ਝੁਕਣਾ ਪਸੰਦ ਨਹੀਂ ਕੀਤਾ। ਅੱਜ ਤੁਸੀਂ ਧੰਨਤਾ ਦੇ ਯੋਗ ਹੋ। ਪੰਜਾਬ ਦੇ ਲੋਕ ਘਰਾਂ ਚੋਂ ਬਾਹਰ ਨਿਕਲੇ ਹੈ ਇਨਸਾਫ ਮੰਗਣ ਲਈ। ਉਹ ਸਾਡੀ ਭੈਣ, ਉਹ ਭੈਣ ਕਿਹੜੇ ਘਰ ਦੀ, ਜਿਹੜੇ ਘਰ ਦਾ ਪਰਿਵਾਰ ਦੇਸ਼ ਦੀ ਰਾਖੀ ਕਰਦਾ, ਦੇਸ਼ ਦੀ ਰਾਖੀ। ਪੰਜਾਬ ਦਾ ਨੌਜਵਾਨ, ਪੰਜਾਬ ਦੇ ਪੰਜਾਬ ਦੇ ਵੱਡੇ ਸੈਨਾ ਦੇ ਅਧਿਕਾਰੀ ਆਪਦੀ ਜਾਨ ਤਲੀ ਤੇ ਧਰ ਕੇ ਨੌਕਰੀ ਕਰਦੇ ਐ। ਜਦੋਂ ਜੰਗ ਲੱਗਦੀ ਆ, ਉਹ ਅੱਗੇ ਛਾਤੀਆਂ ਡਾਹ ਕੇ ਬਾਰਡਰਾਂ ਤੇ ਜਾਂਦੇ ਐ। ਇਹ ਨਹੀਂ ਸੋਚਦੇ ਵੀ ਸਾਡੇ ਗੈਲ ਬੱਚੇ ਐ। ਕਿਉਂ? ਇਹ ਨੌਕਰੀ ਇਸ ਲਈ ਬਣੀ ਹੈ ਦੇਸ਼ ਦੀ ਰਾਖੀ ਕਰਨ ਵਾਸਤੇ। ਜੇ ਦੇਸ਼ ਦੀ ਰਾਖੀ ਕਰਨ ਵਾਲਾ ਨੌਜਵਾਨ ਇੱਥੇ ਸੇਫ ਨਹੀਂ, ਵੱਡੀ ਚਿੰਤਾ ਦਾ ਵਿਸ਼ਾ ਹੈ। ਹੋਰ ਇੱਥੇ ਸੇਫ ਹੋ ਕੌਣ ਸਕਦਾ ਹੈ? ਇੱਥੇ ਆਮ ਆਦਮੀ ਸੇਫ ਨਹੀਂ ਹੋ ਸਕਦਾ। ਜਿੱਥੇ ਐਸਐਸਪੀ ਤੋਂ ਵੱਡੇ ਰੈਂਕ ਦਾ, ਇੱਥੇ ਫੌਜ ਦਾ ਅਧਿਕਾਰੀ ਸੇਫ ਨਹੀਂ, ਇੱਥੇ ਸੇਫ ਕੌਣ ਹੈ? ਇੱਥੇ ਆਮ ਆਦਮੀ ਤਾਂ ਪਹਿਲਾਂ ਹੀ ਸੇਫ ਨਹੀਂ। ਆਮ ਆਦਮੀ ਦਾ ਮੁੰਡਾ ਤਾਂ ਇੱਥੇ ਚਿੱਟਾ ਪੀ ਕੇ ਨਾਲੇ ਤੋਂ ਲਾਸ਼ ਲੱਭਦੀ ਹੈ। ਸੁਨੇਹਾ ਮਿਲਦਾ ਵੀ ਮਾਂ, ਤੇਰਾ ਇਕੱਲਾ ਹੀ ਪੁੱਤ ਸੀ ਛੱਬੀ ਸਾਲ ਦਾ, ਜਿਹੜਾ ਚਿੱਟਾ ਪੀ ਕੇ ਫਲਾਣੇ ਸੂਏ ਤੇ ਮਰਿਆ ਪਿਆ। ਇਸ ਸਰੰਜਾਂ ਪਿੱਛੇ ਕੌਣ ਹੈ ਸੱਜਣੋ? ਇਸ ਸਰੰਜਾਂ ਪਿੱਛੇ ਇੱਥੇ ਦਾ ਰਾਜ ਕਰਦਾ ਢਾਂਚਾ ਬੰਚਾ, ਜਿਹੜਾ ਲੰਬੇ ਸਮੇਂ ਤੋਂ ਪੰਜਾਬ ਨੂੰ ਡੋਬਣ ਦਾ ਯਤਨ ਕਰ ਰਿਹਾ ਹੈ ਤੇ ਅੱਜ ਪੰਜਾਬ ਡੋਬ ਦਿੱਤਾ। ਜੇ ਪੰਜਾਬ ਦੇ ਲੋਕੋ ਚਿੰਤਾ ਨਾ ਕਰੀ, ਆਉਣ ਵਾਲੇ ਸਮੇਂ 'ਚ ਇਹਦੇ ਰਿਜ਼ਲਟ ਐਦੂੰ ਮਾੜੇ ਭੁਗਤਣੇ ਪੈਣੇ ਆ। ਇਸ ਪੁਲਿਸ ਨੇ ਜੰਬੂਰਾਂ ਨਾਲ ਮਾਸ ਲੋਚਣਾ ਮਾਸ, ਜਿਹੜੇ ਆ ਸਟੇਜਾਂ ਤੇ ਤੁਹਾਡੇ ਆਗੂ ਬੋਲਦੇ ਆ, ਇੱਥੇ ਤੱਕ ਗੱਲ ਜਾਣੀ ਹੈ। ਤਾਂ ਹੀ ਪੁਲਿਸ ਨੂੰ ਕਾਨੂੰਨ ਬਣਾ ਕੇ ਛੋਟਾਂ ਦਿੱਤੀਆਂ। ਬੱਚੇ ਬੱਚੇ ਨੂੰ ਘਰਾਂ ਚੋਂ ਬਾਹਰ ਨਿਕਲ ਕੇ ਇਹਦਾ ਜਵਾਬ ਦੇਣਾ ਪਊਗਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।